ਨਾਲ ਬਾਕੀ।
ਪਾਣੀ ਦਾ ਇੱਕ ਜਿਹੜਾ ਬਹਾਓ ਸੀਗਾ, ਅੱਗੇ ਪਿੱਛੇ ਰੇਲਵੇ ਲਾਈਨ ਸੀ, ਉਸ ਵਾਲੇ ਪਾਸੇ ਪਾਣੀ ਨਿਕਲ ਜਾਂਦਾ ਸੀ।
ਜੀ।
ਉਹ ਪਾਣੀ ਦਾ ਬਹਾਓ ਉਸ ਤਰ੍ਹਾਂ ਵਾਪਸ ਨਹੀਂ ਜਾ ਰਿਹਾ।
ਜੀ।
ਤੇ ਸਾਡੇ ਧਿਆਨ 'ਚ ਬਾਰਿਸ਼ ਅੱਜ ਕੁਝ ਜ਼ਿਆਦਾ ਵੀ ਹੋਈ ਹੈ, ਇਹ ਵੀ ਇੱਕ ਕਾਰਨ ਹੈ। ਛੱਤਾਂ ਦੀ ਤਾਂ ਸਾਡੇ ਧਿਆਨ 'ਚ ਕੋਈ ਪਹਿਲਾਂ ਨਹੀਂ ਹੈ ਜੀ, ਅੱਜ ਤੱਕ ਤਾਂ ਨਹੀਂ ਚੋਈ। ਅੱਜ ਜੇ ਕੋਈ ਜ਼ਿਆਦਾ ਬਾਰਿਸ਼ ਹੋਈ ਹੋਵੇ ਤਾਂ ਕੋਈ ਹੋ ਸਕਦਾ ਉੱਥੇ ਪਰਨਾਲਾ ਵਗੈਰਾ ਬਲੌਕਡ ਹੋਵੇ, ਉਹਨੂੰ ਅਸੀਂ ਚੈੱਕ ਕਰਵਾ ਲੈਂਦੇ ਹਾਂ ਸਵੇਰੇ।
ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਦੀ ਬਲਵੀਰ ਬਸਤੀ ਦੇ ਵਿੱਚ 2 ਸਾਲ ਪਹਿਲਾਂ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਕਲੀਨਿਕ ਬਣਾਇਆ ਗਿਆ ਸੀ ਤੇ ਅੱਜ ਭਾਰੀ ਬਾਰਿਸ਼ ਹੋਈ ਆ, ਉਸ ਬਾਰਿਸ਼ ਕਾਰਨ ਉਹ ਪੂਰੀ ਤਰ੍ਹਾਂ ਜਲ ਥਲ ਹੋਇਆ। ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ, ਉਹਨਾਂ ਤੋਂ ਪੁੱਛਦੇ ਹਾਂ। ਡਾਕਟਰ ਸਾਹਿਬ, ਇਹ ਕਿਸ ਤਰ੍ਹਾਂ ਦੇ ਹਾਲਾਤ ਬਣੇ ਆ ਉਹਦੇ ਜੀ, ਕਦੋਂ ਦਾ ਬਣਿਆ ਹੋਇਆ ਇਹ ਜਿਹੜਾ ਆਮ ਆਦਮੀ ਕਲੀਨਿਕ?
ਇਹ ਜਦੋਂ ਅਸੀਂ ਆਮ ਆਦਮੀ ਕਲੀਨਿਕ ਬਣਾਇਆ ਸੀ ਜੀ, ਉਸ ਸਮੇਂ ਸੜਕ ਨੀਵੀਂ ਸੀਗੀ।
ਜੀ।
ਪਿੱਛੇ ਜੇ ਇੱਥੇ ਸੀਵਰੇਜ ਪੈ ਕੇ ਤੇ ਇੰਟਰਲੋਕਿੰਗ ਟਾਈਲਾਂ ਲਾਈਆਂ ਗਈਆਂ, ਜਿਸ ਕਰਕੇ ਸੜਕ ਲਗਭਗ ਫੁੱਟ ਸਵਾ ਫੁੱਟ ਉੱਚੀ ਹੋ ਗਈ ਸੀ।
ਜੀ।
ਤਾਂ ਉਸ ਕਰਕੇ ਜਿਹੜਾ ਪਾਣੀ ਦਾ ਇੱਕ ਜਿਹੜਾ ਬਹਾਓ ਸੀਗਾ, ਅੱਗੇ ਪਿੱਛੇ ਰੇਲਵੇ ਲਾਈਨ ਸੀ, ਉਸ ਵਾਲੇ ਪਾਸੇ ਪਾਣੀ ਨਿਕਲ ਜਾਂਦਾ ਸੀ।
ਜੀ।
ਉਹ ਪਾਣੀ ਦਾ ਬਹਾਓ ਉਸ ਤਰ੍ਹਾਂ ਵਾਪਸ ਨਹੀਂ ਜਾ ਰਿਹਾ।
ਜੀ।
ਤੇ ਸਾਡੇ ਧਿਆਨ 'ਚ ਬਾਰਿਸ਼ ਅੱਜ ਕੁਝ ਜ਼ਿਆਦਾ ਵੀ ਹੋਈ ਹੈ, ਇਹ ਵੀ ਇੱਕ ਕਾਰਨ ਹੈ। ਪਰ ਸਾਡੇ ਧਿਆਨ 'ਚ ਸੀਗਾ ਪਿਛਲੀ ਬਾਰਿਸ਼ 'ਚ ਵੀ ਇੱਥੇ ਪ੍ਰੋਬਲਮ ਹੈ, ਤਾਂ ਉਸ ਨੂੰ ਅਸੀਂ ਜਿਹੜਾ ਉਹਦਾ ਗੇਟ ਹੈ ਉਸ ਨੂੰ ਉੱਚਾ ਚੱਕ ਰਹੇ ਹਾਂ ਤਾਂ ਕਿ ਅੱਗੇ ਤੋਂ ਜਿਹੜਾ ਪਾਣੀ ਅੰਦਰ ਨਾ ਵੜੇ, ਕਿਉਂਕਿ ਸਿਰਫ ਗੇਟ ਕੋਲੋਂ ਹੀ ਪਾਣੀ ਅੰਦਰ ਵੜਦਾ ਹੈ।
ਜੀ। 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 ਤੇ ਕੁਛ ਇਹ ਵੀ ਡਾਕਟਰ ਸਾਹਿਬ ਪਤਾ ਲੱਗਾ ਕਿ ਛੱਤਾਂ ਵੀ ਚੋਂਦੀਆਂ ਜੀ ਉਹਦੀਆਂ?
ਛੱਤਾਂ ਦੀ ਤਾਂ ਸਾਡੇ ਧਿਆਨ 'ਚ ਕੋਈ ਪਹਿਲਾਂ ਨਹੀਂ ਹੈ ਜੀ, ਅੱਜ ਤੱਕ ਤਾਂ ਨਹੀਂ ਚੋਈ। ਅੱਜ ਜੇ ਕੋਈ ਜ਼ਿਆਦਾ ਬਾਰਿਸ਼ ਹੋਈ ਹੋਵੇ ਤਾਂ ਕੋਈ ਹੋ ਸਕਦਾ ਉੱਥੇ ਪਰਨਾਲਾ ਵਗੈਰਾ ਬਲੌਕਡ ਹੋਵੇ, ਉਹਨੂੰ ਅਸੀਂ ਚੈੱਕ ਕਰਵਾ ਲੈਂਦੇ ਹਾਂ ਸਵੇਰੇ।
ਜੀ। ਪਰ ਇਹਦੀ ਬਣਾਉਣ ਵੇਲੇ ਆਪਾਂ ਛੱਤਾਂ ਤਾਂ ਨਹੀਂ ਸੀ ਬਦਲੀਆਂ?
ਨਹੀਂ, ਛੱਤਾਂ ਦੀ ਰਿਪੇਅਰ ਨਹੀਂ ਕੀਤੀ, ਕਿਉਂਕਿ ਇਸ ਦੀ ਸਿਰਫ ਥਾਂ ਹੈ ਜਿਹੜੀ ਸਾਡੇ ਕੋਲ ਬੜੀ ਲਿਮਟਿਡ ਸਪੇਸ ਸੀਗੀ ਇੱਥੇ।
ਜੀ।
ਸਾਡੀ ਪੁਰਾਣੀ ਡਿਸਪੈਂਸਰੀ ਹੁੰਦੀ ਸੀਗੀ, ਤਾਂ ਉਸ ਦੇ ਵਿੱਚ ਅਸੀਂ ਸਾਡਾ ਜਿਹੜਾ ਸੀਗਾ ਇਹਦੀ ਰੈਨੋਵੇਸ਼ਨ ਹੀ ਕੀਤੀ ਗਈ ਸੀਗੀ ਤੇ ਅੱਗੇ ਇੱਕ ਵੇਟਿੰਗ ਏਰੀਆ 'ਚ ਪੇਸ਼ੈਂਟਸ ਲਈ ਸ਼ੈੱਡ ਪਾਇਆ ਗਿਆ ਸੀਗਾ ਤੇ ਜਿਹੜਾ ਐਗਜ਼ਿਸਟਿੰਗ ਸਟਰਕਚਰ ਨੂੰ ਰੈਨੋਵੇਟ ਕੀਤਾ ਗਿਆ ਸੀਗਾ।
ਜੀ ਜੀ। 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 ਕਿੰਨੇ ਕੁ ਕਮਰੇ ਡਾਕਟਰ ਸਾਹਿਬ ਬਣਾਏ ਹੋਏ ਉਹਦੇ ਵਿੱਚ?
ਨਹੀਂ ਜੀ, ਉੱਥੇ ਆਲਰੇਡੀ ਦੋ ਹੀ ਕਮਰੇ ਸਨ।
ਜੀ।
ਉਸ 'ਚ ਕੋਈ ਐਡੀਸ਼ਨਲ ਰੈਨੋਵੇਸ਼ਨ ਨਹੀਂ ਕੀਤੀ, ਕਿਉਂਕਿ ਉੱਥੇ ਸਪੇਸ ਬਹੁਤ ਲਿਮਟਿਡ ਹੈ।
ਜੀ।
ਉਦੋਂ ਪਿੱਛੇ ਸਕੂਲ ਹੈ, ਸਕੂਲ ਵਾਲੇ ਜਗ੍ਹਾ ਨਹੀਂ ਦਿੰਦੇ। ਅੱਗੇ ਸਿਰਫ ਜਿਹੜੀ ਹੈਗੀ ਹੈ ਬਹੁਤ ਥੋੜਾ ਏਰੀਆ ਹੈ, ਪਰ ਕਿਉਂਕਿ ਇੱਥੇ ਬੜੀ ਸੰਘਣੀ ਪਾਪੂਲੇਸ਼ਨ ਹੈ, ਲੋਕਾਂ ਨੂੰ ਇਸ ਸੰਸਥਾ ਦਾ ਫਾਇਦਾ ਬਹੁਤ ਹੈ ਤੇ ਲੋਕਾਂ ਨੂੰ ਚੰਗੀਆਂ ਸੇਵਾਵਾਂ ਮੁਹੱਈਆ ਕਰਾਉਣ ਕਰਕੇ ਇਸ ਸੰਸਥਾ ਨੂੰ ਇੱਥੇ ਰੱਖਿਆ ਗਿਆ।
ਜੀ। ਜੀ, ਕੋਈ ਰਿਪੇਅਰ ਵਾਸਤੇ ਸਰਕਾਰ ਨੂੰ ਭੇਜਿਆ ਕਿ ਜੀ ਇਹਦਾ?
ਰਿਪੇਅਰ ਦੇ ਸਾਡੇ ਕੋਲ ਜੀ ਫੰਡਸ ਦੀ ਕੋਈ ਕਮੀ ਨਹੀਂ। ਆਮ ਆਦਮੀ ਕਲੀਨਿਕ ਦੇ ਵਿੱਚ ਗਵਰਨਮੈਂਟ ਵੱਲੋਂ ਕੋਈ ਵੀ ਕੰਮ ਕਰਾਉਣ ਲਈ ਜਿਹੜੇ ਫੰਡਸ ਹੈ ਫਲੈਕਸੀ ਪੂਲ ਸਾਡੇ ਕੋਲ ਅਵੇਲੇਬਲ ਹੁੰਦੇ ਆ।
ਜੀ।
ਇਹ ਬਾਰਿਸ਼ ਤੋਂ ਬਾਅਦ ਤੁਰੰਤ ਪਹਿਲ ਤੇ ਕੰਮ ਕਰਾ ਦਿੱਤਾ ਜਾਵੇਗਾ। ਪਾਣੀ ਦਾ ਇੱਕ ਜਿਹੜਾ ਬਹਾਓ ਸੀਗਾ, ਅੱਗੇ ਪਿੱਛੇ ਰੇਲਵੇ ਲਾਈਨ ਸੀ, ਉਸ ਵਾਲੇ ਪਾਸੇ ਪਾਣੀ ਨਿਕਲ ਜਾਂਦਾ ਸੀ।
ਜੀ।
ਉਹ ਪਾਣੀ ਦਾ ਬਹਾਓ ਉਸ ਤਰ੍ਹਾਂ ਵਾਪਸ ਨਹੀਂ ਜਾ ਰਿਹਾ।
ਜੀ।
ਤੇ ਸਾਡੇ ਧਿਆਨ 'ਚ।